ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਬਣਾਉਣ ਲੱਗੇ ਹਾਂ ਪਿਸਤੇ ਦੀ ਮਠਿਆਈ, ਪਿਸਤੇ ਦੇ ਰੋਲ ਬਣਾਵਾਂਗੇ ਖੋਏ ਵਾਲੇ। ਇਹ ਆਪਾਂ ਪੌਣੀ ਕੌਲੀ ਹੈ ਜੀ ਪਿਸਤਿਆਂ ਦੀ ਲੈ ਲਈ। ਇਹ ਥੋੜੇ ਜਿਹੇ ਬਰੀਕ ਆ, ਵਿੱਚ ਹੀ ਮੋਟੇ ਪਿਸਤੇ ਇਸ ਤਰ੍ਹਾਂ ਦੇ, ਕਿਉਂਕਿ ਆਪਾਂ ਇਹਨਾਂ ਨੂੰ ਦਾ ਪਾਊਡਰ ਹੀ ਬਣਾਉਣਾ, ਭਾਵੇਂ ਬਰੀਕ ਹੋਣ ਭਾਵੇਂ ਮੋਟੇ ਹੋਣ। ਇੱਕ ਕੱਪ ਲੈ ਲਿਆ ਆਪਾਂ ਦੁੱਧ ਦਾ, ਇੱਕ ਕੌਲੀ ਲਈ ਆਪਾਂ ਮਿਲਕ ਪਾਊਡਰ ਦੀ, ਤੇ ਖੰਡ ਆਪਾਂ ਥੋੜੀ ਜਿਹੀ ਪਾਵਾਂਗੇ, ਉਹ ਬਾਅਦ ਚ ਪਾ ਦਾਂਗੇ, ਦੱਸਾਂਗੇ ਤੁਹਾਨੂੰ। ਸਭ ਤੋਂ ਪਹਿਲਾਂ ਆਪਾਂ ਨਾ ਕੜਾਹੀ ਰੱਖ ਲੈਣੇ ਇੱਥੇ, ਇਹਨੂੰ ਕਰ ਦਿੰਨੇ ਇੱਕ ਵਾਰੀ ਪਿਸਤੇ ਨੂੰ ਸਾਈਡ ਤੇ, ਇਹਦੇ ਵਿੱਚ ਪਾ ਦਿੰਨੇ ਆਪਾਂ ਦੁੱਧ। ਇੱਕ ਕੱਪ ਆਪਾਂ ਦੁੱਧ ਪਾਤਾ ਤੇ ਇੱਕ ਹੀ ਕੌਲੀ ਪਾਵਾਂਗੇ ਆਪਾਂ ਇਹਦੇ ਵਿੱਚ ਮਿਲਕ ਪਾਊਡਰ ਦੀ। ਇਹਨੂੰ ਹੁਣ ਚੰਗੀ ਤਰ੍ਹਾਂ ਆਪਾਂ ਇਹਦੇ ਨਾਲ ਮਿਲਾ ਲਾਂਗੇ। ਦੁੱਧ ਆਪਣੇ ਕੋਲੇ ਮੱਝ ਦਾ ਫੁੱਲ ਫੈਟ ਦਾ ਦੁੱਧ ਆ, ਤੁਸੀਂ ਕੋਈ ਮਰਜ਼ੀ ਦੁੱਧ ਜਿਹੜਾ ਘਰ ਦੇ ਵਿੱਚ ਵਰਤਦੇ ਹੋ ਉਹਦੇ ਨਾਲ ਬਣਾ ਸਕਦੇ ਹੋ ਮਠਿਆਈ। ਇਹਨੂੰ ਚੰਗੀ ਤਰ੍ਹਾਂ ਨਾ ਆਪਾਂ ਇਸ ਤਰ੍ਹਾਂ ਦੁੱਧ ਦੇ ਵਿੱਚ ਖੋਰ ਲਾਂਗੇ, ਇਹਦੀਆਂ ਗੰਢਾਂ ਮਾਰ ਲਾਂਗੇ। ਖੋਏ ਤੋਂ ਵੀ ਜ਼ਿਆਦਾ ਵਧੀਆ ਮਠਿਆਈ ਬਣੂਗੀ ਜੇ ਜੀ ਆਪਾਂ ਬਾਜ਼ਾਰ ਚੋਂ ਲਿਆਉਣੀ ਆ, ਉਸ ਤੋਂ ਵੀ ਜ਼ਿਆਦਾ ਟੇਸਟੀ ਮਠਿਆਈ ਬਣੂਗੀ ਜੀ ਆਪਾਂ ਜੇ ਪਿਸਤਾ ਰੋਲ ਬਣਾ ਕੇ ਤਿਆਰ ਕਰਾਂਗੇ। ਚੰਗੀ ਤਰ੍ਹਾਂ ਇਹਨੂੰ ਖੋਰ ਲਾਂਗੇ। ਦੁੱਧ ਨੂੰ ਆਪਾਂ ਨਾ ਖੋਰ ਕੇ ਇੱਕ ਵਾਰੀ ਸਾਈਡ ਤੇ ਰੱਖਤਾ। ਹੁਣ ਆਪਾਂ ਜਿਹੜੇ ਆਪਣੇ ਪਿਸਤੇ ਆ ਇਹਨਾਂ ਨੂੰ ਪੀਸ ਲਾਂਗੇ। ਪਿਸਤਿਆਂ ਨੂੰ ਨਾ ਆਪਾਂ ਮਿਕਸੀ ਵਾਲੇ ਕੱਪ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਇਹਦਾ ਪਾਊਡਰ ਬਣਾ ਲਾਂਗੇ। ਆਪਾਂ ਨਾ ਪਿਸਤੇ ਦਾ ਪਾਊਡਰ ਬਣਾ ਲਿਆਂਦਾ, ਇਸ ਤਰ੍ਹਾਂ ਦਾ ਆਪਣਾ ਪਾਊਡਰ ਬਣ ਗਿਆ ਗ੍ਰੀਨ ਗ੍ਰੀਨ। ਹੁਣ ਆਪਾਂ ਕੜਾਹੀ ਰੱਖਾਂਗੇ ਗੈਸ ਤੇ। ਖੰਡ ਹੈ ਜਿਹੜੀ ਆਪਾਂ ਇੰਨੀ ਕੁ ਪਾਵਾਂਗੇ, ਜ਼ਿਆਦਾ ਨਹੀਂ ਪਾਉਂਦੇ, ਕੱਢ ਕੇ ਰੱਖ ਲਈ। ਹੁਣ ਆਪਾਂ ਕੜਾਹੀ ਰੱਖ ਦਿੱਤੀ ਗੈਸ ਤੇ ਤੇ ਗੈਸ ਕਰ ਦਿੱਤਾ ਔਨ। ਤੇ ਹੁਣ ਆਪਾਂ ਦੁੱਧ ਨੂੰ ਨਾ ਇਸ ਤਰ੍ਹਾਂ ਬਸ ਜਦੋਂ ਗੈਸ ਚਲਾ ਲਿਆ ਤੁਸੀਂ ਉਦੋਂ ਹਿਲਾਈ ਜਾਣਾ ਦੁੱਧ ਨੂੰ, ਹਿਲਾਉਣੋਂ ਨਹੀਂ ਹਟਣਾ। ਇੱਕ ਕੱਪ ਦੁੱਧ ਦਾ ਸੀ ਆਪਣਾ, ਤਿੰਨ ਸੌ ਗ੍ਰਾਮ ਦਾ ਕੱਪ ਆ ਇਹ, ਤਿੰਨ ਸੌ ਗ੍ਰਾਮ ਦੁੱਧ ਸੀ, ਮੱਝ ਦਾ ਦੁੱਧ ਸੀ। ਤੁਸੀਂ ਕੋਈ ਮਰਜ਼ੀ ਦੁੱਧ ਜਿਹੜਾ ਘਰ ਦੇ ਵਿੱਚ ਵਰਤਦੇ ਹੋ ਜਾਂ ਵਰਤ ਸਕਦੇ ਹੋ, ਜਾਂ ਟੇਸਟ ਬਣੂਗਾ, ਪਰ ਮੱਝ ਦਾ ਦੁੱਧ ਥੋੜ੍ਹਾ ਜਿਹਾ ਜ਼ਿਆਦਾ ਵਧੀਆ ਹੁੰਦਾ। ਤੇ ਇਸ ਤਰ੍ਹਾਂ ਆਪਾਂ ਹੁਣ ਇਹਨੂੰ ਹਲਕੀ ਅੱਗ ਤੇ ਤੇ ਹਿਲਾਈ ਚੱਲਾਂਗੇ। ਜਦੋਂ ਉਬਾਲਾ ਆਉਣ ਲੱਗ ਗਿਆ ਨਾ, ਉਦੋਂ ਸੇਕ ਘੱਟ ਕਰ ਦਾਂਗੇ। ਪਿਸਤੇ ਦਾ ਪਾਊਡਰ ਜਿਹੜਾ ਆਪਣਾ ਇੰਨਾ ਸਾਰਾ ਬਣ ਗਿਆ, ਇਹਨੂੰ ਆਪਾਂ ਸਾਈਡ ਤੇ ਰੱਖ ਦਿੰਦੇ ਹਾਂ। ਦੁੱਧ ਨੂੰ ਆਪਣੇ ਨਾ ਉਬਾਲਾ ਆਉਣ ਲੱਗ ਗਿਆ ਹੁਣ। ਤੇ ਹੁਣ ਆਪਾਂ ਬਸ ਇਹਨੂੰ ਨਾ ਹਿਲਾਉਣੋਂ ਨਹੀਂ ਰੁਕਣਾ ਗਾ, ਜੇ ਤੁਸੀਂ ਰੁਕ ਗਏ ਫਿਰ ਥੱਲੇ ਲੱਗ ਜੂਗਾ, ਕਿਉਂਕਿ ਇਹ ਖੋਏ ਵਾਲਾ ਕੰਮ ਹੀ ਹੁੰਦਾ ਜੀ। ਜਿਸ ਤਰ੍ਹਾਂ ਆਪਾਂ ਵੈਸੇ ਦੁੱਧ ਦਾ ਖੋਆ ਕੱਢਦੇ ਹਾਂ ਉਸੇ ਤਰ੍ਹਾਂ ਹੀ ਹੁੰਦਾ ਇਹ ਵੀ। ਇਸ ਤਰ੍ਹਾਂ ਆਪਾਂ ਦੁੱਧ ਨੂੰ ਕਾੜ੍ਹੀ ਚੱਲਾਂਗੇ। ਹੁਣ ਕਾੜ ਕਾੜ ਕੇ ਇਹਦਾ ਖੋਆ ਬਣਾ ਲਾਂਗੇ।
ਆ ਦੇਖੋ ਜੀ, ਆਪਣਾ ਦੁੱਧ ਆ ਜਿਹੜਾ ਰਿੱਝੀ ਜਾਂਦਾ ਤੇ ਆਪਾਂ ਹਿਲਾਈ ਜਾਂਦੇ ਆ। ਇਹ ਆਪਣਾ ਮੱਝ ਦਾ ਦੁੱਧ ਕੱਚਾ ਸੀ ਜੀ, ਤੁਸੀਂ ਉਬਲਿਆ ਹੋਇਆ ਵੀ ਲੈ ਸਕਦੇ ਹੋ, ਕੱਚਾ ਦੁੱਧ ਲਿਆ ਆਪਾਂ। ਇਹਦੇ ਵਿੱਚ ਘਿਓ ਵਗੈਰਾ ਨਹੀਂ ਪਾਉਂਦੇ ਕਿਉਂਕਿ ਕੱਚੇ ਦੁੱਧ ਦੇ ਵਿੱਚ ਹੀ ਥੰਧਿਆਈ ਹੁੰਦੀ ਹੈ। ਜੇ ਤੁਸੀਂ ਉਬਲਿਆ ਹੋਇਆ ਦੁੱਧ ਲੈਂਦੇ ਹੋ, ਫਿਰ ਤੁਸੀਂ ਦੋ ਚਮਚੇ ਘਿਓ ਦੇ ਪਾ ਸਕਦੇ ਹੋ ਵਿੱਚ। ਦੋ ਕੁ ਚਮਚੇ ਆਪਾਂ ਇਹਦੇ ਨਾਰੀਅਲ ਦੇ ਬਰਾਦੇ ਦੇ ਪਾਵਾਂਗੇ, ਉਹ ਵੀ ਟੇਸਟ ਵਾਸਤੇ। ਤੁਸੀਂ ਇਲਾਇਚੀ ਪਾਊਡਰ ਵੀ ਪਾ ਸਕਦੇ ਹੋ, ਪਰ ਮੇਰੇ ਕੋਲ ਇਲਾਇਚੀ ਦਾ ਪਾਊਡਰ ਨਹੀਂ, ਮੈਂ ਨਹੀਂ ਪਾਉਂਦੀ। ਹੁਣ ਆਪਾਂ ਇਹਦੇ ਵਿੱਚ ਨਾ ਆਹ ਵਾਲੇ ਦੋ ਚਮਚੇ ਨਾਰੀਅਲ ਦੇ ਬਰਾਦੇ ਦੇ ਪਾ ਦਿੰਨੇ ਆ, ਇੱਕ ਹੋਰ ਪਾ ਦਾਂਗੇ। ਇਹਦੇ ਨਾਲ ਨਾਲੇ ਤਾਂ ਜੀ ਘਿਓ ਦਾ ਕੰਮ ਕਰੂਗਾ ਇਹ, ਥੰਧਿਆਈ ਹੁੰਦੀ ਇਹਦੇ ਵਿੱਚ ਬਹੁਤ ਜ਼ਿਆਦਾ। ਹੁਣ ਜਦੋਂ ਥੋੜਾ ਜਿਹਾ ਆਪਣਾ ਦੁੱਧ ਸੰਘਣਾ ਹੋ ਗਿਆ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਖੰਡ, ਪਹਿਲਾਂ ਨਹੀਂ ਪਾਉਂਦੇ। ਆਪਣਾ ਦੁੱਧ ਆ ਜਿਹੜਾ ਸੰਘਣਾ ਹੋਣ ਲੱਗ ਗਿਆ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਖੰਡ। ਕਿ ਖੰਡ ਪੀਸੀ ਵੀ ਪਾ ਸਕਦੇ ਹੋ, ਪਰ ਆਪਾਂ ਸਾਬਤੀ ਖੰਡ ਹੀ ਪਾਈ ਕਿ ਇਹਦੇ ਵਿੱਚ ਕੜ ਜੂਗੀ, ਵਿੱਚ ਹੀ ਖੁਰ ਜੂਗੀ। ਬਸ ਥੋੜਾ ਜਿਹਾ ਇਹਦੀ ਮਿਹਨਤ ਜ਼ਿਆਦਾ ਹੈ ਜੀ, ਮਠਿਆਈ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਜੀ। ਤੁਸੀਂ ਇੱਕ ਵਾਰੀ ਬਣਾ ਲਈ ਨਾ ਤੇ ਵਾਰ-ਵਾਰ ਬਣਾਇਆ ਕਰੋਗੇ ਇਹੀ ਮਠਿਆਈ। ਜਿਵੇਂ ਜਿਵੇਂ ਨਾ ਆਪਣਾ ਦੁੱਧ ਸੰਘਣਾ ਹੋਈ ਜਾਂਦਾ, ਉਵੇਂ ਆਪਾਂ ਗੈਸ ਘੱਟ ਰੱਖਣਾ ਕਿ ਕੜਾਹੀ ਹੈ ਜਿਹੜੀ ਆਪਣੀ, ਜਿਹੜੀ ਤੁਸੀਂ ਬਣਾਉਣੀ, ਜਿਹਦੇ ਵਿੱਚ ਇਹ ਮਠਿਆਈ ਬਣਾਉਂਗੇ, ਉਹ ਭਾਰੇ ਤਲੇ ਦੀ ਹੋਣੀ ਚਾਹੀਦੀ, ਹਲਕੀ ਕੜਾਹੀ ਨਹੀਂ ਹੋਣੀ ਚਾਹੀਦੀ, ਕਿਉਂਕਿ ਹਲਕੀ ਕੜਾਹੀ ਦੇ ਵਿੱਚ ਥੱਲੇ ਲੱਗ ਸਕਦਾ ਦੁੱਧ ਆਪਣਾ। ਫਰਾਈ ਪੈਨ ਜਾਂ ਕੜਾਹੀ ਜੋ ਵੀ ਤੁਸੀਂ ਲੈਂਦੇ ਹੋ, ਭਾਰੇ ਤਲੇ ਦੀ ਹੋਵੇ। ਤਰ੍ਹਾਂ ਪੂਰਾ ਸੰਘਣਾ ਹੋਈ ਜਾਂਦਾ ਆਪਣਾ ਦੁੱਧ ਹੁਣ। ਆਹ ਦੇਖੋ ਜੀ, ਕੜ ਕੜ ਕੇ ਨਾ ਆਪਣਾ ਦੁੱਧ ਖੋਏ ਵਰਗਾ ਬਣ ਗਿਆ ਬਿਲਕੁਲ। ਇਸ ਤਰ੍ਹਾਂ ਹਜੇ ਆਪਾਂ ਇਹਦਾ ਹੋਰ ਸੰਘਣਾ ਪੇਸਟ ਕਰਨਾ ਇਹਨੂੰ, ਥੋੜੀ ਜਿਹੀ ਦੇਰ ਹੋਰ ਪਕਾਵਾਂਗੇ। ਹੁਣ ਆਪਾਂ ਗੈਸ ਬਿਲਕੁਲ ਘੱਟ ਕਰ ਦਿੱਤਾ ਕਿਉਂਕਿ ਕੜਾਹੀ ਵੀ ਆਪਣੀ ਗਰਮ ਆ।
ਇਸ ਤਰ੍ਹਾਂ ਨਾ ਆਪਣਾ ਬਿਲਕੁਲ ਸੰਘਣਾ ਸੰਘਣਾ ਮਾਵਾ ਤਿਆਰ ਹੋ ਗਿਆ, ਬਹੁਤ ਹੀ ਵਧੀਆ ਬਣਿਆ। ਇਹਨੂੰ ਹੁਣ ਆਪਾਂ ਕੜਾਹੀ ਨੂੰ ਲਾਹ ਲਾਂਗੇ ਗੈਸ ਤੋਂ ਥੱਲੇ ਤੇ ਥੋੜ੍ਹੀ ਜਿਹੀ ਦੇਰ ਹਿਲਾਵਾਂਗੇ ਤੇ ਪੱਖੇ ਥੱਲੇ ਰੱਖ ਦਾਂਗੇ, ਇਹਨੂੰ ਠੰਡਾ ਕਰਾਂਗੇ। ਜਦੋਂ ਹਲਕਾ ਜਿਹਾ ਠੰਡਾ ਹੋ ਗਿਆ, ਉਸ ਤੋਂ ਬਾਅਦ ਇਹਨੂੰ ਮੈਸ਼ ਕਰਾਂਗੇ। ਖੋਆ ਜਿਹੜਾ ਆਪਾਂ ਕੁਛ ਤੱਕ ਹੱਦ ਤੱਕ ਆਪਣਾ ਠੰਡਾ ਹੋ ਗਿਆ ਤੇ ਆਪਾਂ ਨਾ ਥਾਲੀ ਦੇ ਵਿੱਚ ਇਸ ਤਰ੍ਹਾਂ ਜਿਹੜਾ ਸੂਟਾਂ ਵਾਲਾ ਲਿਫਾਫਾ ਨਹੀਂ ਹੁੰਦਾ, ਉਹ ਰੱਖ ਲਿਆ ਚੰਗੀ ਤਰ੍ਹਾਂ ਸਾਫ਼ ਕਰਕੇ। ਇਹਦੇ ਵਿੱਚ ਆਪਾਂ ਜਿਹੜਾ ਸਾਰਾ ਖੋਆ ਕੱਢ ਦਾਂਗੇ। ਹੁਣ ਆਪਾਂ ਨਾ ਇਸ ਤਰ੍ਹਾਂ ਇਹਨੂੰ ਖੋਏ ਨੂੰ ਕੱਢ ਲਿਆ, ਇਹਦੇ ਤੇ ਕਾਗ ਲਿਫਾਫੇ ਤੇ ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਨਾ ਮੈਸ਼ ਕਰ ਲਾਂਗੇ ਮਲ ਮਲ ਕੇ। ਇਹ ਦਾਣੇਦਾਰ ਜਿਹਾ ਵੈਸੇ ਤਾਂ ਫਿਰ ਦਾਣੇ ਵੀ ਆਪਣੇ ਇਹਦੇ ਆ ਜਿਹੜੇ ਸਾਰੇ ਮਰ ਜਾਣਗੇ। ਇਸ ਤਰ੍ਹਾਂ ਨਾ ਆਪਣਾ ਮਾਵਾ ਹੁਣ ਬਿਲਕੁਲ ਠੰਡਾ ਹੋ ਗਿਆ। ਆਪਾਂ ਇਹਨੂੰ ਚੰਗੀ ਤਰ੍ਹਾਂ ਇਹਦੇ ਨਾਲ ਨਾ ਇਸ ਤਰ੍ਹਾਂ ਕਰ ਕਰਕੇ ਮਲ ਲਿਆ ਸੀ। ਜਿਹੜੀਆਂ ਇਹਦੀਆਂ ਗੰਢਾਂ ਜਿਹੀਆਂ ਸੀ, ਦਾਣੇਦਾਰ ਜਿਹਾ ਸੀ, ਉਹਨੂੰ ਆਪਾਂ ਮਾਰ ਯਾਨੀ ਕਿ ਗੰਢਾਂ ਮਰ ਗਈਆਂ। ਆਪਾਂ ਹੁਣ ਥੋੜ੍ਹਾ ਜਿਹਾ ਇਹਦੇ ਵਿੱਚੋਂ ਇਸ ਤਰ੍ਹਾਂ ਕੱਟ ਕਰ ਲਾਂਗੇ ਤੇ ਇਹਦੇ ਵਿੱਚ ਆਪਾਂ ਹੁਣ ਆ ਪਾਵਾਂਗੇ। ਇਹਨੂੰ ਸਾਈਡ ਤੇ ਕਰ ਦਿੰਦੇ ਹਾਂ, ਦੂਸਰੇ ਤੇ ਰੱਖ ਦਿੰਦੇ ਹਾਂ ਇਹਨੂੰ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਹੁਣ ਪਿਸਤੇ ਦਾ ਪਾਊਡਰ। ਕੇਰਾਂ ਆਪਾਂ ਅੱਧਾ ਕੁ ਪਾ ਲੈਂਦੇ ਹਾਂ, ਅੱਧਾ ਕੁ ਬਾਅਦ ਚ ਪਾ ਲਾਂਗੇ। ਇਹਨੂੰ ਹੁਣ ਚੰਗੀ ਤਰ੍ਹਾਂ ਇਹਦੇ ਵਿੱਚ ਇਸ ਤਰ੍ਹਾਂ ਮਿਲਾ ਲਾਂਗੇ। ਇਸ ਤਰ੍ਹਾਂ ਨਾ ਆਪਾਂ ਚੰਗੀ ਤਰ੍ਹਾਂ ਇਹਨੂੰ ਵਿੱਚ ਮਿਲਾ ਲਾਂਗੇ। ਥੋੜ੍ਹਾ ਜਿਹਾ ਪਾ ਲਿਆ ਸੀ ਮੈਂ ਫੂਡ ਕਲਰ, ਮੈਨੂੰ ਪਤਾ ਨਹੀਂ ਲੱਗਿਆ, ਵੀਡੀਓ ਔਨ ਨਹੀਂ ਹੋਈ ਸੀ। ਆਪਾਂ ਗ੍ਰੀਨ ਕਲਰ ਦਾ ਫੂਡ ਕਲਰ ਪਾ ਲਿਆ ਇਹਦੇ ਵਿੱਚ, ਗ੍ਰੀਨ ਕਲਰ ਥੋੜ੍ਹਾ ਜਿਹਾ ਪਾਇਆ ਸੀ ਅਤੇ ਉਹਦੇ ਨਾਲ ਹੀ ਕਲਰ ਆ ਗਿਆ। ਕਲਰ ਤਾਂ ਵੈਸੇ ਇਹਦਾ ਆਪਦਾ ਹੀ ਹੁੰਦਾ, ਤੁਸੀਂ ਪਾਉਣਾ ਚਾਹੁੰਦੇ ਹੋ ਪਾ ਵੀ ਸਕਦੇ, ਨਹੀਂ ਪਾਉਣਾ ਨਾ ਵੀ ਪਾਓ। ਇਸ ਤਰ੍ਹਾਂ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਮਲ ਲਿਆ, ਮਿਕਸ ਕਰ ਲਿਆ। ਇਸ ਤਰ੍ਹਾਂ ਦਾ ਆਪਣਾ ਪੇਸਟ ਆ ਜਿਹੜਾ ਗ੍ਰੀਨ ਕਲਰ ਵਾਲਾ ਬਣ ਕੇ ਤਿਆਰ ਹੋ ਗਿਆ। ਇਹਦੇ ਨਾਲ ਆਪਾਂ ਹੁਣ ਇਸ ਤਰ੍ਹਾਂ ਲੰਮੀ ਲੋਈ ਬਣਾ ਲੈਣੀ, ਲੰਮੀ ਲੰਮੀ, ਪਤਲੀ ਪਤਲੀ। ਇਸ ਤਰ੍ਹਾਂ ਐਡੀ ਕੁ ਬਣ ਗਈ। ਹੁਣ ਇੱਕ ਹੋਰ ਬਣਾ ਲੈਂਦੇ ਆਪਾਂ।
ਇਸ ਤਰ੍ਹਾਂ ਦੀਆਂ ਲੋਈਆਂ ਬਣਾ ਲੈਂਦੇ ਸਾਰੀਆਂ। ਇਸ ਤਰ੍ਹਾਂ ਨਾ ਚਾਰ ਰੋਲ ਬਣਾ ਲਏ ਆਪਾਂ ਪਿਸਤੇ ਦੇ। ਇਹਨੂੰ ਹੁਣ ਕਰ ਦਿੰਦੇ ਇੱਕ ਵਾਰੀ ਸਾਈਡ ਤੇ। ਜਿਹੜਾ ਆਪਣਾ ਹੈਗਾ ਆਹ ਵਾਲਾ ਮਿਸ਼ਰਣ, ਇਹਦੀ ਹੁਣ ਆਪਾਂ ਰੋਟੀ ਤਿਆਰ ਕਰਾਂਗੇ ਚੌਰਸ। ਇਸ ਤਰ੍ਹਾਂ ਆਪਾਂ ਸਾਰੇ ਮਿਸ਼ਰਣ ਨੂੰ ਰੱਖ ਲਏ। ਇਹਨੂੰ ਹੁਣ ਆਪਾਂ ਇਸ ਤਰ੍ਹਾਂ ਵੇਲਣੇ ਨਾਲ ਨਾ ਵੇਲ ਲਾਂਗੇ। ਜਿੰਨੇ ਕੁ ਆਪਣੇ ਉਹ ਪਿਸਤੇ ਵਾਲੇ ਰੋਲ ਲੰਮੇ ਆ ਨਾ, ਉਨੇ ਕੁ ਲੰਮਾ ਵੇਲਾਂਗੇ। ਇਸ ਤਰ੍ਹਾਂ ਵੇਲ ਲਏ। ਹੁਣ ਆਪਾਂ ਆਹ ਵਾਲਾ ਹਟਾ ਦਾਂਗੇ, ਆਹ ਸਾਈਡ ਤੋਂ ਥੋੜਾ ਜਿਹਾ ਕੱਟ ਕਰ ਦਾਂਗੇ। ਇਹਦੇ ਵਿੱਚ ਆਪਾਂ ਹੁਣ ਆਹ ਵਾਲਾ ਪਿਸਤੇ ਵਾਲਾ ਜਿਹੜਾ ਰੋਲ ਆ ਉਹ ਰੱਖ ਲਾਂਗੇ ਤੇ ਇਹਨੂੰ ਇਸ ਤਰ੍ਹਾਂ ਨਾ ਇਹਦੇ ਨਾਲ ਨਾਲ ਘੁਮਾ ਦਾਂਗੇ, ਸਾਈਡਾਂ ਤੋਂ ਵੀ ਉਤਾਰ ਦਾਂਗੇ ਜਿਹੜਾ ਵਾਧੂ ਆ। ਇਸ ਤਰ੍ਹਾਂ ਚੰਗੀ ਤਰ੍ਹਾਂ ਇਹਦਾ ਘੁਮਾ ਕੇ ਪਿਸਤੇ ਵਾਲਾ ਰੋਲ ਆਪਾਂ ਵਿੱਚ ਰੱਖਣਾ ਤੇ ਵਾਈਟ ਵਾਲਾ ਆਪਾਂ ਖੋਏ ਵਾਲਾ ਉੱਪਰ ਕਰਨਾ। ਇਸ ਤਰ੍ਹਾਂ ਆਪਾਂ ਇੰਨਾ ਕੁ ਇੱਥੋਂ ਇਹਨੂੰ ਕੱਟ ਲਾਂਗੇ, ਇੱਧਰ ਹਟਾ ਲਾਂਗੇ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਰੋਲ ਕਰ ਲਾਂਗੇ, ਇੱਧਰ ਘੁਮਾ ਕੇ ਇਸ ਤਰ੍ਹਾਂ ਦਾ ਹਲਕੇ ਹੱਥ ਨਾਲ ਨਾ ਵੀ ਟੁੱਟੇ ਨਾ। ਇਸ ਤਰ੍ਹਾਂ ਰੋਲ ਬਣ ਗਿਆ। ਇਹਨੂੰ ਆਪਾਂ ਹੁਣ ਚੱਕ ਕੇ ਰੱਖ ਦਿੰਦੇ ਹਾਂ ਪਲੇਟ 'ਚ। ਇਸੇ ਤਰ੍ਹਾਂ ਹੀ ਹੁਣ ਹੋਰ ਦੂਸਰਾ ਬਣਾ ਲੈਂਦੇ ਹਾਂ। ਚਾਰੇ ਰੋਲ ਆਪਾਂ ਤਿਆਰ ਕਰ ਲਾਂਗੇ। ਚਾਰੇ ਰੋਲ ਆਪਾਂ ਇਸ ਤਰ੍ਹਾਂ ਤਿਆਰ ਕਰ ਲਏ ਮਠਿਆਈ ਦੀ। ਹੁਣ ਆਪਾਂ ਇਹਨਾਂ ਨੂੰ ਰੱਖ ਦਾਂਗੇ ਫਰਿੱਜ 'ਚ ਤੇ ਅੱਧਾ ਘੰਟਾ ਫਰਿੱਜ 'ਚ ਰੱਖਣ ਤੋਂ ਬਾਅਦ ਇਹਦੀ ਕਟਿੰਗ ਕਰਾਂਗੇ, ਫਿਰ ਤੁਹਾਨੂੰ ਦਿਖਾਵਾਂਗੇ। ਆਪਾਂ ਨਾ ਆਪਣੇ ਮਠਿਆਈ ਵਾਲੇ ਰੋਲ ਨੂੰ ਰੋਲਾਂ ਨੂੰ ਤੇ ਫਰਿੱਜ 'ਚ ਰੱਖਿਆ ਨੂੰ ਵੀਹ ਤੋਂ ਪੱਚੀ ਮਿੰਟ ਹੋ ਗਏ ਸੀ। ਇਹਨਾਂ ਨੂੰ ਆਪਾਂ ਹੁਣ ਕੱਢ ਕੇ ਲਿਆਂਦਾ। ਇਹਨੂੰ ਹੁਣ ਥਾਲੀ ਦੇ ਵਿੱਚ ਰੱਖ ਲਾਂਗੇ। ਹੁਣ ਇਹਨਾਂ ਦੇ ਆਪਾਂ ਪੀਸ ਕੱਟਾਂਗੇ, ਨਾਲੇ ਇਹਦੀ ਥੋੜੀ ਜੀ ਸਜਾਵਟ ਕਰ ਲਾਂਗੇ ਚਾਂਦੀ ਦਾ ਵਰਕ ਲਾ ਕੇ। ਇਸ ਤਰ੍ਹਾਂ ਨਾ ਆਪਾਂ ਇੱਕ ਪੀਸ ਲਿਆ ਚਾਂਦੀ ਦੇ ਵਰਕ ਦਾ ਤੇ ਇਹਨੂੰ ਦੋਨਾਂ ਤੇ ਲਾ ਲਾਂਗੇ। ਇਸ ਤਰ੍ਹਾਂ ਨਾ ਦੋਨਾਂ ਦੇ ਉੱਤੇ ਲਾ ਦਾਂਗੇ, ਕਿਉਂਕਿ ਜੇ ਆਪਾਂ ਜ਼ਿਆਦਾ ਲਾਉਣੇ ਆ, ਇੱਕ ਇੱਕ ਲਾਉਣੇ ਆ ਤੇ ਫਿਰ ਜ਼ਿਆਦਾ ਲੱਗਣਗੇ, ਤਾਂ ਕਰਕੇ ਆਪਾਂ ਇਸ ਤਰ੍ਹਾਂ ਨਾ ਆਪਾਂ ਇਹਨਾਂ ਦੀ ਚਾਂਦੀ ਦੇ ਵਰਕ ਲਗਾ ਕੇ ਸਜਾਵਟ ਕਰ ਦਿੱਤੀ। ਹੁਣ ਇਹਨੂੰ ਆਪਾਂ ਇੱਕ ਇੱਕ ਕਰਕੇ ਪੀਸ ਆ ਜਿਹੜੇ ਉਹ ਕੱਟਣ ਲੱਗਾਂਗੇ। ਇਸ ਤਰ੍ਹਾਂ ਇਧਰੋਂ ਥੋੜਾ ਜਿਹਾ ਸਾਈਡ ਤੋਂ ਲਾ ਦਾਂਗੇ ਇੱਕ ਵਾਰੀ। ਇਹ ਜ਼ਿਆਦਾ ਪੀਸ ਆਪਾਂ ਨਾ ਛੋਟੇ ਨਹੀਂ ਕੱਟਣੇ, ਏਡੇ ਏਡੇ ਕੱਟਾਂਗੇ। ਜਿੰਨੇ ਬਣਨਗੇ ਪੀਸ ਇਹਦੇ ਬਣ ਜਾਣਗੇ ਓਨੇ। ਆਪਾਂ ਨੂੰ ਇਹ ਨਹੀਂ ਵੀ ਆਪਾਂ ਇਹਨਾਂ ਦੇ ਜ਼ਿਆਦਾ ਛੋਟੇ ਪੀਸ ਕਰਨੇ ਆ, ਸਾਈਡ ਤੋਂ ਕਰਤਾ ਸਾਫ। ਦੇਖੋ ਤੁਸੀਂ ਇਸ ਤਰ੍ਹਾਂ। ਇਸੇ ਤਰ੍ਹਾਂ ਆਪਾਂ ਸਾਰੇ ਕੱਟ ਲੈਣੇ ਆ। ਇੱਕ ਪੀਸ ਰਹਿ ਗਿਆ ਆਪਣਾ, ਇਹਨੂੰ ਵੀ ਇਸੇ ਤਰ੍ਹਾਂ ਕੱਟ ਲਾਂਗੇ। ਹੁਣ ਆਪਾਂ ਇਹਨੂੰ ਪਲੇਟ 'ਚ ਸਜਾ ਲੈਂਦੇ ਆ। ਆ ਦੇਖੋ ਜੀ, ਆਪਣੀ ਮਠਿਆਈ ਹੈ ਜਿਹੜੀ ਆਪਾਂ ਪਲੇਟ ਦੇ ਵਿੱਚ ਸਜਾ ਲਈ। ਇਸ ਤਰ੍ਹਾਂ ਦੀ ਮਠਿਆਈ ਹੈ ਜਿਹੜੀ ਆਪਣੀ ਬਣ ਕੇ ਤਿਆਰ ਹੋਈ ਹੈ। ਦੇਖ ਕੇ ਦੱਸਿਓ ਤੁਸੀਂ ਕਿੱਦਾਂ ਦੀ ਲੱਗੀ। ਇੱਕ ਆਪਣਾ ਤਿੰਨ ਸੌ ਗ੍ਰਾਮ ਦਾ ਕੱਪ ਸੀ ਦੁੱਧ ਦਾ, ਇੱਕ ਕੌਲੀ ਮਿਲਕ ਪਾਊਡਰ ਦੀ ਪਾਈ ਹੈ ਆਪਾਂ, ਥੋੜੇ ਜਿਹੇ ਪਿਸਤੇ, ਤੇ ਇਸ ਤਰ੍ਹਾਂ ਆਪਣੀ ਇੰਨੀ ਮਠਿਆਈ ਹੈ ਜਿਹੜੀ ਉਹ ਬਣ ਕੇ ਤਿਆਰ ਹੋ ਗਈ। ਨਾਲੇ ਘਰ ਦੇ ਵਿੱਚ ਸ਼ੁੱਧ ਮਠਿਆਈ। ਆਪਾਂ ਐਤਕੀ ਦੀਵਾਲੀ ਤੇ ਮਠਿਆਈ ਕੋਈ ਵੀ ਬਾਜ਼ਾਰ ਵਾਲੀ ਨਹੀਂ ਲਿਆਂਦੀ, ਸਾਰੀਆਂ ਮਠਿਆਈਆਂ ਘਰੇ ਤਿਆਰ ਕੀਤੀਆਂ ਸੀ। ਤੇ ਆਪਾਂ ਹੌਲੀ ਹੌਲੀ ਤੁਹਾਨੂੰ ਰੈਸਪੀਆਂ ਦੇਈ ਚੱਲਾਂਗੇ ਸਾਰੀਆਂ ਮਠਿਆਈਆਂ ਦੀਆਂ। ਦੇਖ ਕੇ ਦੱਸਿਓ ਤੁਹਾਨੂੰ ਮੇਰੀ ਪਿਸਤਾ ਖੋਏ ਦਾ ਰੋਲ, ਪਿਸਤਾ ਰੋਲ ਮਠਿਆਈ ਕਿਸ ਤਰ੍ਹਾਂ ਦੀ ਲੱਗੀ। ਪਿਸਤਾ ਖੋਆ ਰੋਲ ਬੋਲ ਦੋ, ਭਾਵੇਂ ਕੁਛ ਵੀ ਤੁਸੀਂ ਨਾਮ ਦੇ ਸਕਦੇ ਹੋ। ਖਾਣ ਦੇ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਜੀ, ਬਾਜ਼ਾਰ ਵਾਲੀ ਮਠਿਆਈ ਨਾਲੋਂ ਕਿਤੇ ਜ਼ਿਆਦਾ ਸਵਾਦ। ਠੀਕ ਆ, ਮੇਰੀ ਰੈਸਪੀ ਤੁਹਾਨੂੰ ਚੰਗੀ ਲੱਗੀ, ਟਰਾਈ ਜ਼ਰੂਰ ਕਰਿਓ, ਇੱਕ ਸੋਹਣਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਬਹੁਤ ਸਾਰੀਆਂ ਭੈਣਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਪਲੀਜ਼ ਪਲੀਜ਼ ਵੀਡੀਓ ਨੂੰ ਪੂਰਾ ਦੇਖਿਆ ਕਰੋ, ਪੂਰੀ ਸਪੋਰਟ ਕਰੋ। ਵੀਡੀਓ ਬਣਾਉਣ ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਤੇ ਪੂਰੀ ਫੁੱਲ ਸਪੋਰਟ ਕਰੋ ਜੀ ਆਪਣੇ ਚੈਨਲ ਨੂੰ। ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਨੇੜੇ ਤੋਂ ਫਿਰ ਦਿਖਾ ਦਿੰਦੇ ਇੱਕ ਵਾਰੀ ਤੁਹਾਨੂੰ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।